ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੁਹਾਡੇ ਵਾਸਤੇ ਇੱਕ ਹੋਰ i twenty ਲੈ ਕੇ ਆ ਗਏ ਆ ਤੇ ਵੀਡੀਓ ਦੀ ਆਪਾਂ ਪਾ ਦੇਣੀ ਤੱਕ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਨੱਪ ਲਓ ਕਿ ਤੁਹਾਡੇ ਕੋਲ ਜਿਹੜੀ ਵੀਡੀਓ ਪਾਈਏ ਸਿੱਧੀ ਤੁਹਾਡੇ ਕੋਲ ਆ ਜੇ। ਤੇ ਗੱਡੀ ਤੁਹਾਡੇ ਵਾਸਤੇ ਇੱਕ ਫੇਰ ਅਸੀਂ ਲੈ ਕੇ ਆ ਗਏ ਹਾਂ ਦੋ ਹਜ਼ਾਰ ਪੰਦਰਾਂ ਮਾਡਲ i twenty sports। ਗੱਡੀਆਂ ਦਾ ਭੰਡਾਰਾ ਹੁਣ ਆਪਾਂ ਬਾਏ ਬਾਏ ਇੱਕ ਇੱਕ ਕਰਕੇ ਇੱਕ ਕਰਕੇ ਖੋਲੀ ਜਾਣਾ, ਤੇ ਤੁਸੀਂ ਵੇਖੀ ਜਾਇਓ, ਜਿਹੜੀ ਤੁਹਾਨੂੰ ਚੰਗੀ ਲੱਗਦੀ ਤੁਸੀਂ ਚੱਕੋ। ਨਾਲੇ ਇਹਦੇ ਚ ਆਪਾਂ ਨੌਲੇਜ ਦਵਾ ਕਰਾਂਗੇ, ਨਾਲੇ ਵੱਧ ਤੋਂ ਵੱਧ ਵੀਡੀਓ ਤੁਸੀਂ ਸ਼ੇਅਰ ਕਰ ਦਿਓ। ਤੇ ਆਜੋ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਦੋ ਹਜ਼ਾਰ ਪੰਦਰਾਂ ਮਾਡਲ i twenty sports। ਗੱਡੀ ਵੇਖੋ, ਦੂਜੇ ਨਾਂ ਦੀ ਏ, ਪੰਜਾਬ ਨੰਬਰ ਏ, ਦੂਜੇ ਨਾਂ ਦੀ ਗੱਡੀ। ਅਲਾਏ ਬਹੁਤ ਸੋਹਣੇ ਲੱਗੇ ਆ ਜੀ, ਚੈੱਕ ਕਰੋ। ਨੜਿਨਵੇਂ ਹਜ਼ਾਰ ਕਿਲੋਮੀਟਰ ਚੱਲੀ ਤੇ ਰੇਟ ਹੈਗਾ ਜੇ ਸਾਢੇ ਚਾਰ ਲੱਖ ਰੁਪਈਆ। ਮਾੜਾ ਮੋਟਾ ਮਾਨਤਾਨ ਕਰਾਂਗੇ, ਜ਼ਿਆਦਾ ਕੋਈ ਨਹੀਂ ਹੋਣਾ। ਤੇ ਗੱਡੀ ਵੇਖੋ ਬਿਲਕੁਲ ਨਵੀਂ, ਕੋਈ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ, ਲੱਗੀ ਵੱਜੀ ਦੀ ਗਰੰਟੀ ਸਾਡੀ। ਪੇਂਟ ਸ਼ੇਂਟ ਚਲੋ ਮਾੜੀਆਂ ਮੋਟੀਆਂ ਤੁਹਾਨੂੰ ਪਤਾ ਸਾਨੂੰ ਵੀ ਕਰਾਉਣੀਆਂ ਪੈਂਦੀਆਂ, ਪਿੱਛੋਂ ਵੀ ਆ ਜਾਂਦੀਆਂ। ਤੇ ਬਹੁਤ ਸੋਹਣੀ ਗੱਡੀ ਹੈ ਜੀ, ਸਪੋਰਟਸ ਮਾਡਲ ਹੈ। ਗੱਡੀ ਚੈੱਕ ਕਰੋ, ਠੀਕ ਹੈ ਜੀ। ਕੋਈ ਕੰਮ ਖਰਚਾ ਨਹੀਂ ਹੈ ਗੱਡੀ ਤੇ, ਬਸ ਤੇਲ ਪਾਉਣਾ ਤੇ ਚਲਾਉਣੀ ਏ। ਤੇ ਗੱਡੀ ਬਿਲਕੁਲ ਓਕੇ ਆ, ਨਵੀਂ ਹੈ, ਬਹੁਤ ਸੋਹਣੀ ਹੈ। ਆਜੋ ਤੁਹਾਨੂੰ ਪਹਿਲਾਂ ਆਪਾਂ ਅਲਾਇਆਂ ਦੇ ਟਾਇਰਾਂ ਦੇ ਦਰਸ਼ਨ ਕਰਵਾ ਦਿੰਦੇ। ਗੁੱਡੀਅਰ ਦੇ ਟਾਇਰ ਹੈ ਜੀ, ਟਾਇਰ ਹੈਗੇ ਜੇ ਘੱਟੋ ਘੱਟ ਨੱਬੇ ਪੈਸੇ, ਨਵੇਂ ਹੀ ਲਾਓ, ਨੱਬੇ ਨਵੇਂ ਹੀ ਹੁੰਦੇ ਸਮਝ ਲਓ। ਕਰੋ ਜੀ, ਆ ਵੀ ਗੁੱਡੀਅਰ ਦਾ ਹੀ ਨੱਬੇ ਪੈਸੇ ਟਾਇਰ ਹੈ ਘੱਟ ਤੋਂ ਘੱਟ। ਨੜਿਨਵੇਂ ਹਜ਼ਾਰ ਕਿਲੋਮੀਟਰ ਚੱਲੀ ਜੇ, ਜੈਨੂਅਨ ਨੜਿਨਵੇਂ ਹਜ਼ਾਰ ਕਿਲੋਮੀਟਰ ਚੱਲੀ ਜੇ। ਚੈੱਕ ਕਰ ਲਓ ਟਾਇਰ, ਠੀਕ ਹੈ ਜੀ। ਸਟੀਅਰਿੰਗ ਤੇ ਬਟਨ ਆ ਜਾਂਦੇ ਆ, ਠੀਕ ਹੈ ਜੀ। ਸਟੀਅਰਿੰਗ ਤੇ ਬਟਨ ਹੈ, ਓਰੀਜਨਲ ਸਟੀਰੀਓ ਆ, ਏਸੀ ਵਾਲੇ ਆਟੋ ਤੁਹਾਨੂੰ ਪਤਾ ਹੈ। ਤੇ ਬੈਕ ਕੈਮਰਾ ਵੀ ਇੱਥੇ ਹੈਗਾ, ਇੱਥੇ ਨਾ ਬੈਕ ਕੈਮਰਾ ਵੀ ਇਹਦੇ ਹੈਗਾ, ਤਾਂ ਬੈਕ ਦਾ ਗੇਅਰ ਪਾਵਾਂਗੇ, ਬੈਕ ਕੈਮਰਾ ਵੀ ਹੈਗਾ। ਹੁਣ ਲਾਈਟਾਂ ਲੂਟਾਂ, ਛੱਤ ਛੁੱਤ ਬਿਲਕੁਲ ਨਵੀਂ ਹੈ, ਬ੍ਰੈਂਡ ਨਿਊ ਹੈ ਤੇ ਬਹੁਤ ਸੋਹਣੀ ਹੈ। ਤੇ ਆ ਵੀ ਆਪਾਂ ਗੱਡੀ ਘਰੇਲੂ ਆ, ਆਪਣੇ ਕੋਲ ਵਿਕਣੀ ਸਮਝ ਲਓ ਆਈ ਹੈ, ਵਿਕਣੀ ਲਾ ਲਓ, ਜਿਵੇਂ ਵੀ ਲਾ ਲਓ। ਤੇ ਨੜਿਨਵੇਂ ਹਜ਼ਾਰ ਚੱਲੀ ਜੇ, ਨੜਿਨਵੇਂ ਹਜ਼ਾਰ ਇੱਕ ਸੌ ਅਠੱਤਰ, ਠੀਕ ਹੈ ਜੀ। ਗੱਡੀ ਬਹੁਤ ਸੋਹਣੀ ਘਰੇਲੂ ਗੱਡੀ ਚੱਲਦੀ ਪਈ ਹੈ। ਤੇ ਉਹ ਔਕਸ ਦਾ ਆ ਗਿਆ, ਯੂ ਐਸ ਬੀ ਆ ਗਿਆ, ਬਾਰਾਂ ਵੋਲਟ ਆ ਗਿਆ ਚਾਰਜਰ ਲਾਉਣ ਨੂੰ। ਬਾਕੀ ਸ਼ੀਟ ਕਵਰ ਵੇਖੋ ਬਿਲਕੁਲ ਨਵੇਂ, ਬਹੁਤ ਸੋਹਣੇ ਲੱਗੇ, ਵਧੀਆ ਵਾਲੇ। ਇਹ ਨਹੀਂ ਕਿ ਉਹ ਦੋ ਹਜ਼ਾਰ ਪੱਚੀ ਵਾਲੇ ਲੱਗੇ ਆ, ਬਹੁਤ ਸੋਹਣੇ ਲੱਗੇ ਆ।
ਪਿੱਛੇ ਵੀ ਚੈੱਕ ਕਰ ਲਓ। ਇੱਕ ਪਿੱਛੇ ਉਹ ਹਵਾ ਵਾਲਾ ਆ ਜਾਂਦਾ ਏਸੀ ਵਾਲਾ। ਬਹੁਤ ਸੋਹਣੇ ਸ਼ੀਟ ਕਵਰ ਲੱਗੇ, ਇਹ ਨਹੀਂ ਕਿ ਐਵੇਂ ਹੀ ਮਾੜੇ ਧਾੜੇ ਲੱਗੇ ਆ। ਤੇ ਆਜੋ ਤੁਹਾਨੂੰ ਫਰੇਮ ਚੈੱਕ ਕਰਵਾ ਦਿੰਨੇ ਹਾਂ। ਠੀਕ ਹੈ ਜੀ, ਕੋਈ ਰਸਟਿੰਗ ਨਹੀਂ, ਕੋਈ ਗਲੀ ਨਹੀਂ, ਚੈੱਕ ਕਰ ਲਓ ਜੀ। ਠੀਕ ਹੈ ਜੀ, ਆਜੋ ਅਗਲੀ ਬਾਰੀ ਚੈੱਕ ਕਰਵਾ ਦਿੰਨੇ ਆ। ਥੱਲੇ ਮੈਟਿੰਗ ਵੀ ਹੋਈ ਜੀ ਗੱਡੀ, ਦਿਖਾ ਦਾਂ ਤੁਹਾਨੂੰ, ਥੱਲੇ ਮੈਟਿੰਗ ਹੋਈ ਹੈ ਗੱਡੀ। ਠੀਕ ਹੈ ਜੀ, ਥੱਲੇ ਗੱਡੀ ਮੈਟਿੰਗ ਵੀ ਹੋਈ ਹੈ। ਆਹ ਦੇਖੋ, ਥੱਲੇ ਗੱਡੀ ਮੈਟਿੰਗ ਵੀ ਹੋਈ ਹੈ ਜੀ। ਫਰੇਮ ਕਰ ਲਓ ਚੈੱਕ ਜੀ। ਠੀਕ ਹੈ ਜੀ, ਇਹ ਵੀ ਚੈੱਕ ਕਰ ਲਓ। ਗੱਡੀਆਂ ਵਾਧੂ ਵਾਧੂ, ਸਾਥ ਦਿਓ ਵੱਧ ਤੋਂ ਵੱਧ, ਮੈਂ ਨਾ ਵਾਧੂ ਕਰ ਦੇਣੀ ਆ, ਕਿਉਂਕਿ ਵਿਹਲੇ ਆਪਾਂ ਵੀਡੀਓ ਬਣਾਉਣ ਤੇ ਹੀ ਆ। ਹਾਂ, ਆ ਵੀ ਬਾਰੀ ਚੈੱਕ ਕਰ ਲਓ, ਆ ਵੀ ਬਾਰੀ ਚੈੱਕ ਕਰ ਲਓ। ਕੋਈ ਰਸਟਿੰਗ ਨਹੀਂ, ਕੋਈ ਪੇਂਟ ਨਹੀਂ ਜ਼ਿਆਦਾ ਕੋਈ, ਚਲੋ ਮਾੜੇ ਮੋਟੇ ਸਕ੍ਰੈਚ ਸਕਰੂਚ ਤੇ ਚੱਕੇ ਹੁੰਦੇ ਆ। ਕਰੋ ਚੈੱਕ। ਆ ਵੀ ਕਰ ਲਓ ਚੈੱਕ ਜੀ। ਫਰੇਮ ਬਿਲਕੁਲ ਓਕੇ ਆ, ਫਰੇਮ ਤੋਂ ਨਹੀਂ ਲੱਗੀ ਵੱਜੀ ਕਿਤੋਂ ਵੀ, ਕਿਉਂਕਿ ਆਪਾਂ ਲੱਗੀ ਵੱਜੀ ਗੱਡੀ ਪਹਿਲੀ ਗੱਲ ਕੋਈ ਵੇਚਣੀ ਵੀ ਆ ਜੇ, ਆਪਾਂ ਨਹੀਂ ਕਦੀ ਵੀਡੀਓ ਵੀ ਪਾਈ ਤੇ ਨਾ ਆਪਾਂ ਕਦੀ ਪ੍ਰਮੋਸ਼ਨ ਕੀਤੀ ਹੈ। ਜਿਹੜੀ ਗੱਡੀ ਸਾਫ਼ ਸੁਥਰੀ ਉਹਦੀ ਹੀ ਪ੍ਰਮੋਸ਼ਨ ਕਰਾਂਗੇ, ਦੂਜੀ ਦੀ ਆਪਾਂ ਨਹੀਂ ਕਰਨੀ। ਲੱਗੀ ਵੱਜੀ ਦੀ ਖਾਸ ਕਰਕੇ ਨਹੀਂ ਕਰਨੀ, ਜਿਹੜੀ ਪੇਪਰਾਂ 'ਚ ਢਿੱਲੀ ਆਪਾਂ ਉਹਦੀ ਵੀ ਨਹੀਂ ਕਰਨੀ, ਜਿਵੇਂ ਪੇਪਰਾਂ 'ਚ ਕਮੀ ਪੇਸ਼ੀ ਹੈ ਤੇ ਉਹਦੀ ਵੀ ਨਹੀਂ ਆਪਾਂ ਕਰਨੀ। ਆਪਾਂ ਸਿਰਫ ਵੀਡੀਓ ਉਹਦੀ ਬਣਾਉਣੀ ਹੈ ਜਿਹੜੀ ਪੇਪਰਾਂ ਦੀ ਵੀ ਓਕੇ ਆ, ਜਿਹੜੀ ਲੱਗੀ ਵੱਜੀ ਨਹੀਂ। ਕੋਈ ਲੱਗੀ ਵੱਜੀ ਆਪਾਂ ਤਾਂ ਕਾਰ ਬਾਜ਼ਾਰ 'ਚ ਲੈਂਦੇ ਨਹੀਂ, ਤੇ ਕਈ ਵਾਰ ਲੋਕ ਆਪਣੇ ਕੋਲ ਕੋਈ ਸੱਜਣ ਵੀਰ ਲਾ ਜਾਂਦੇ ਵੇਚਣਾ ਤੇ, ਪਰ ਆਪਾਂ ਫਿਰ ਵੀ ਉਹ ਉਹਦੀ ਕਦੀ ਵੀਡੀਓ ਨਹੀਂ ਬਣਾਈ। ਆਹ ਕਰੋ ਚੈੱਕ ਜੀ, ਐਪਰਨ ਬਿਲਕੁਲ ਨਵਾਂ, ਆ ਵੀ ਨਵਾਂ ਹੈ, ਪੂਰੀ ਸੰਭੀ ਹੋਈ ਗੱਡੀ ਬਿਲਕੁਲ ਨਵੀਂ। ਕਰੋ ਚੈੱਕ ਇੰਜਨ ਉਂਜਨ ਸ਼ੀਲਡ ਬਿਲਕੁਲ, ਬੌਂਟ ਵੇਖੋ ਸ਼ੀਲਡ ਬਿਲਕੁਲ, ਹਰ ਚੀਜ਼ ਸ਼ੀਲਡ ਹੈ। ਕੋਈ ਇੰਜਨ ਤੇ ਕੋਈ ਲੀਕਿੰਗ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕਰੋ ਚੈੱਕ, ਸਟਿੱਕਰ ਸਟੁੱਕਰ ਵੇਖੋ ਉਵੇਂ ਗੱਡੀ ਤੇ ਲੱਗੇ ਹੋਏ ਸਾਰੇ ਹਰ ਹਰ ਜਗ੍ਹਾ ਤੇ, ਨਹੀਂ ਤਾਂ ਲੋਕ ਚੱਕਣਾ ਪੱਟ ਦਿੰਦੇ ਆ। ਆਹ ਇੱਥੇ ਵੀ ਇੰਜਨ ਤੇ ਵੀ ਲੱਗੇ ਹੋਵੇ।
ਗੱਡੀ ਬਹੁਤ ਸੋਹਣੀ ਹੈ ਤੇ ਕਿਸੇ ਵੀ ਨੇ ਲੈਣੀ ਹੈ, ਜੇ ਫੋਨ ਤੇ ਸਾਈ ਪਾਉਣੀ ਸਾਈ ਪਾ ਦਿਓ, ਬੁੱਕ ਕਰਨੀ ਬੁੱਕ ਕਰ ਲਓ। ਵੀਡੀਓ ਤੁਹਾਨੂੰ ਪ੍ਰੋਪਰ ਆਪਾਂ ਸਾਰੀ ਦਿਖਾ ਦੇਣ ਲੱਗੇ ਆ। ਸ਼ੀਸ਼ੇ ਦਿਖਾ ਦਈਏ ਤੁਹਾਨੂੰ, ਇਹ ਨਾ ਰਹਿ ਜਾਣ। ਇਹ ਵੀ ਹੰਡਾਈ ਦਾ ਨਾਲ ਦਾ ਹੀ ਹੈ ਜੀ, ਇਹ ਵੀ ਨਾਲ ਦਾ ਹੈ ਜੀ। ਪੰਦਰਾਂ ਮਾਡਲ ਸਪੋਰਟਸ ਏ, ਰੇਟ ਹੈਗਾ ਸਾਢੇ ਚਾਰ ਲੱਖ ਰੁਪਈਆ, ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਫਿਰ ਤੁਹਾਡੇ ਪਿੱਛੋਂ ਫੋਨ ਆਉਂਦੇ ਹੁੰਦੇ ਗੱਡੀ ਜਦੋਂ ਵਿਕ ਜਾਂਦੀ ਏ। ਤੇ ਹੁਣ ਆਪਦਾ ਚੱਕੋ ਫੋਨ ਤੇ ਘੁਮਾਓ। ਆ ਵੀ ਆ ਵੀ ਨਾਲ ਦਾ ਜੀ, ਆ ਵੀ ਨਾਲ ਦਾ ਜੀ, ਆ ਵੀ ਤਕਰੀਬਨ ਸਾਰੇ ਸ਼ੀਸ਼ੇ ਸਭ ਕੁਝ ਨਾਲ ਦਾ ਹੀ ਏ। ਗੱਡੀਆਂ ਬਹੁਤ ਸੋਹਣੀਆਂ, ਬਾਕੀ ਤੁਹਾਡੇ ਕੋਲ ਪ੍ਰੋਪਰ ਉਵੇਂ ਗੱਡੀਆਂ ਜੇ ਖੜੀਆਂ ਹੋਈਆਂ ਜਿਵੇਂ ਜਿਵੇਂ ਜੇ ਵਿਕੀ ਜਾਂਦੀਆਂ, ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਤੇ ਕਿੱਦਾਂ ਦੀ ਤੁਹਾਨੂੰ ਇਹ ਸਾਡੀ ਵੀਡੀਓ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਮਾਰ ਲਓ, ਸਿੱਧੀ ਵੀਡੀਓ ਤੁਹਾਡੇ ਕੋਲ ਸਾਰੀ ਜਾਣਕਾਰੀ ਦਵੇ। ਜੇ ਕਿਸੇ ਨੇ ਵੈਸੇ ਵੀ ਪ੍ਰੋਪਰ ਕੋਈ ਜਾਣਕਾਰੀ ਲੈਣੀ ਹੈ, ਕੋਈ ਗੱਡੀ ਵੇਖਣ ਗਿਆ ਜਾਂ ਕੋਈ ਲੈਣ ਲੱਗਾ, ਕੋਈ ਕਾਗਜ਼ਾਂ ਦਾ ਪੁੱਛਣਾ, ਉਹ ਵੀ ਆਪਾਂ ਨੂੰ ਕਾਲ ਕਰ ਲੈ। ਕੋਈ ਕਾਲ ਕਰਿਆ ਕਰੋ, ਮੈਸੇਜ ਤੇ ਮੈਂ ਜਵਾਬ ਬੜਾ ਘੱਟ ਦਿੰਦਾ ਹੁੰਦਾ, ਕਾਲ ਜਦੋਂ ਮਰਜ਼ੀ ਕਰ ਲਿਆ ਕਰੋ ਜੀ। ਧੰਨਵਾਦ।